ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸੂਰਘੂਰੀ ਦੇ ਵਿੱਚ। ਸੂਰਘੂਰੀ ਪਿੰਡ ਆ ਜਿਹੜਾ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਇਹ ਪਿੰਡ ਆ ਗਿਆ, ਫਰੀਦਕੋਟ ਦਾ, ਸੌਰੀ, ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਮਿੱਤਰੋ, ਤੇ ਇੱਕ ਝੋਟੀ ਤੁਹਾਨੂੰ ਸੂਣ ਵਾਲੀ ਦੂਜਾ ਸੂਆ ਵਿਖਾਉਣੀ ਆ। ਦਿਨ ਇਹਦੇ ਸੂਣ ਦੇ 5-7 ਹਜੇ ਬਾਕੀ ਆ। ਥੱਲੋਂ ਬੜੀ ਖਬਰਦਾਰ ਆ, ਥਣ ਲੇਵੇ ਦੀ ਕੁਆਲਿਟੀ ਚੰਗੀ ਆ, ਓਕੇ ਦੀ ਰਿਪੋਰਟ ਆ ਜਮਾਂ ਹਰ ਪਾਸੇ ਤੋਂ। ਜੇ ਆਪਾਂ ਕਹਿ ਲਈਏ ਜੈਡ ਬਲੈਕ ਆ ਸਾਰੀ ਝੋਟੀ ਮਿੱਤਰੋ। ਦੋ ਚਾਰ ਵਾਲ ਆ ਜਿਹੜੇ ਥੱਲੋਂ ਉਹ ਜ਼ਰੂਰ ਭੂਰੇ ਵਿਖਾਉਂਦੀ ਆ, ਤੇ ਇੰਨੇ ਕੁ ਵਾਲ ਆ ਜਿਹੜੇ 2 ਇੰਚੀ ਕੁ ਦਾ ਸਿਸਟਮ ਜਿਹੜਾ ਉਹ ਮੋਹਰਾ ਦੀ ਨਸਲ ਦੇ ਵਿੱਚ ਆਉਂਦਾ ਹੀ ਆਉਂਦਾ ਵਾ। ਦੇਖ ਸਕਦੇ ਹੋ ਤੁਸੀਂ ਖੜਨੀ ਖੁੜਨੀ ਝੋਟੀ ਦੀ, ਸਿੰਗੀ ਸੁੰਗੀ ਜਿਹੜੀ ਹੈਗੀ ਆ, ਸਭ ਕੁਝ ਆ। ਅੱਗੋਂ ਥੋੜਾ ਜਿਹਾ ਸਿੰਗ ਜ਼ਰੂਰ ਦੇਸੀ ਆ, ਬਾਕੀ ਸਾਰੀ ਝੋਟੀ ਓਕੇ ਦੀ ਰਿਪੋਰਟ ਆ ਮਿੱਤਰੋ। ਦਿਨ 5-7। ਤੋਰੀਂ ਬਈ, ਖੋਲੀਂ ਇਹਨੂੰ ਮਾੜਾ ਜਿਹਾ, ਤੋਰ ਦਿਓ ਮਾੜਾ। ਲੇਵੇ ਭਾਂਡੇ ਵਾਲੀ ਝੋਟੀ। ਦੁੱਧ ਬਾਈ ਕਿੰਨਾ ਦੇ ਗਈ ਪਹਿਲੇ ਸੂਏ?
5 ਕਿਲੋ।
5 ਕਿਲੋ ਡੰਗ ਦਾ, ਵੀ 10 ਕੁ ਕਿਲੋ ਦੁੱਧ ਦੇ ਗਈ ਸੀ। ਠੀਕ ਹੈ, ਹੁਣ ਦਿਨ ਕਿੰਨੀ ਤਰੀਕ ਨੂੰ ਪੂਰੇ ਕਰਦੀ ਏ?
ਇਹਦੇ ਅੱਜ ਤੋਂ 8 ਦਿਨ ਮੰਨ ਲਓ ਜੀ ਬਸ।
8 ਦਿਨ ਲੈ ਜਾਊ, ਹਫਤਾ ਲੈ ਜੂਗੀ। ਠੀਕ ਹੈ, ਚਵਾਈ ਚੁਈ ਨੂੰ ਓਕੇ ਰਹੀ ਜਮਾਂ। ਠੀਕ ਹੈ ਬਾਈ। ਲੈ ਵੀ ਮਿੱਤਰੋ, ਤੇ ਜੇ ਕਿਸੇ ਭਰਾ ਨੇ ਮੰਨ ਲਓ ਤੁਸੀਂ ਤਸੱਲੀ ਨਾਲ ਲੈਣੀ ਆ, ਓਕੇ ਦੀ ਰਿਪੋਰਟ ਆ ਜਮਾਂ। ਤੇ ਰੇਟ ਆ ਜਿਹੜਾ ਇਹਦਾ ਬਾਈ ਕਿੰਨਾ ਰੱਖ ਦਈਏ?
1 ਲੱਖ 5 ਹਜ਼ਾਰ।
1,05,000 ਰੁਪਈਆ ਇਹਦਾ ਰੇਟ ਆ ਬਾਈ, ਵਿੱਚੋਂ ਮਾਣ ਤਾਣ ਹੋ ਜਾਊਗਾ। ਦੂਜਾ ਸੂਆ ਝੋਟੀ ਆ। ਬਾਕੀ ਗੱਲਬਾਤ ਤੁਸੀਂ ਬਾਈ ਹੁਣ ਇਹਨਾਂ ਫੋਨ ਦੇ ਉੱਤੇ ਤੈਅ ਕਰ ਲਿਆ ਜੇ, ਕਿਉਂਕਿ ਝੋਟੀ ਪੱਧਰੀ ਪੁੱਧਰੀ ਬਹੁਤ ਆ ਹਰ ਪਾਸੇ ਤੋਂ। ਜੇ ਆਪਾਂ ਸੋਚਦੇ ਸਿੰਗ ਹੀ ਸਿੰਗ ਆ ਕੱਲਾ, ਜਿਹੜੇ ਭਰਾ ਨੇ ਘਰੇ ਰੱਖਣੀ ਆ ਉਹਦੇ ਲਈ ਲਾਹੇਵੰਦ ਚੀਜ਼ ਆ। ਥੱਲੋਂ ਹੁਣ ਵੀ ਪੂਰੀ ਚੰਗੀ ਆ, ਤੇ ਪਰ ਇਹਨੇ 5-7 ਦਿਨਾਂ 'ਚ ਹੋਰ ਭਰ ਗਈ ਤੇ ਇਹਦੀ ਜੱਚਤ ਆ ਜਿਹੜੀ ਉਹ ਬਦਲ ਜਾਣੀ ਆ ਮਿੱਤਰੋ। ਬਾਕੀ ਗੱਲਬਾਤ ਲਈ ਬਾਈ ਨਾਂ ਕੀ ਆਪਣਾ?
ਗੁਰਜੰਟ ਸਿੰਘ।
ਗੁਰਜੰਟ ਸਿੰਘ, ਪਿੰਡ ਸੂਰਘੂਰੀ ਦੇ ਵਿੱਚ ਆ ਕੇ ਜਦੋਂ ਤੁਸੀਂ ਦਾਣਾ ਮੰਡੀ ਦੇ ਕੋਲੇ ਆਏ, ਹਰੀਕੇ ਕਲਾਂ ਨੂੰ ਜਿਹੜਾ ਸੜਕ ਜਾਂਦੀ, ਉਹ ਸੜਕ ਤੋਂ ਥੋੜਾ ਜਿਹਾ ਅੱਗੇ ਆ ਕੇ ਇੱਕ ਪਿੰਡ ਦੇ ਵਿੱਚ ਨੂੰ ਜਿਹੜੇ ਨਹੀਂ ਮੁੜਨਾ ਤੁਸੀਂ, ਸਾਹਮਣੇ ਬਾਹਰ ਬਾਹਰ ਥਾਂ ਖੁੱਲਾ ਜਿਹਾ ਹੈਗਾ ਵਾ ਬਾਈ ਹੁਣਾਂ ਦਾ, ਉੱਥੇ ਘਰ ਆ ਬਾਈ ਗੁਰਜੰਟ ਸਿੰਘ ਦੇ। ਘਰੋਂ ਵੀਡੀਓ ਕਵਰ ਕੀਤੀ ਆ ਪਿੰਡ ਸੂਰਘੂਰੀ ਦੇ ਵਿੱਚੋਂ, ਜ਼ਿਲ੍ਹਾ ਫਰੀਦਕੋਟ ਆ। ਬਾਕੀ ਗੱਲਬਾਤ ਲਈ ਨੰਬਰ ਕਿੰਨਾ ਸੀ ਜੀ ਆਪਣਾ?
98159 65737।
ਇੱਕ ਵਾਰੀ ਹੋਰ ਬੋਲ ਦਿਓ ਜੀ।
98159 65737।
ਜੀ। ਠੀਕ ਹੈ, 98159 ਹੈ ਨਾ ਜੀ?
ਹਾਂਜੀ।
65 65737, ਇਸ ਨੰਬਰ ਤੇ ਕਰ ਲਿਓ ਬਾਈ ਉਹਨਾਂ ਨਾਲ ਰਾਬਤਾ।
737।
ਕਰ ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।